ਬੋਲਣ ਵਾਲੇ ਨੂੰ ਪਰੇਸ਼ਾਨੀ ਹੁੰਦੀ ਹੈ। ਬੇਨਤੀ ਪ੍ਰਵਾਨ ਕਰੋ। ਹੁਣ ਭਾਈ ਰਣਜੀਤ ਸਿੰਘ।
ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਸਿਉ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸਿਉ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ
ਸਿਉ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸਿਉ ਜਨਨੀ ਜਿਨ ਗੁਰੂ ਜਣਿਆ ਮਾਏ।
ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ
ਪਿਤਾ, ਧੰਨ ਧੰਨ ਕੁਲ,
ਧੰਨ ਧੰਨ ਸਿਉ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸਿਉ ਜਨਨੀ ਜਿਨ
ਗੁਰੂ ਜਣਿਆ ਮਾਏ।
ਧੰਨ ਧੰਨ ਸਿਉ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ
ਸਿਉ ਜਨਨੀ ਜਿਨ ਗੁਰੂ ਜਣਿਆ ਮਾਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ
ਪਈ ਹਰਿਆਵਲੀ,
ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਜਿੱਥੈ ਮੇਰਾ
ਸਤਿਗੁਰੂ ਬੈਠਾ ਏ।
ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੈ
ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਸੋ ਥਾਨ ਸੁਹਾਵਾ ਰਾਮ ਰਾਜੇ, ਸੋ
ਥਾਨ ਸੁਹਾਵਾ ਰਾਮ ਰਾਜੇ।
ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਮੇਰਾ
ਸਤਿਗੁਰੂ ਬੈਠਾ ਏ।
ਸੇ ਜੰਤ ਪਏ ਹਰਿਆਵਲੇ, ਸੇ
ਸੰਤ ਪਏ ਹਰਿਆਵਲੇ।
ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ
ਸਤਿਗੁਰੂ ਦੇਖਿਆ ਜਾਏ।
ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ,
ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ।
ਗੁਰੂ ਜਣਿਆ ਮਾਏ, ਗੁਰੂ ਜਣਿਆ
ਮਾਏ,
ਗੁਰੂ ਜਣਿਆ ਮਾਏ, ਗੁਰੂ
ਜਣਿਆ ਮਾਏ।
ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ,
ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ,
ਵਾਹਿਗੁਰੂ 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 ਵਾਹਿਗੁਰੂ,
ਵਾਹਿਗੁਰੂ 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 ਵਾਹਿਗੁਰੂ,
ਵਾਹਿਗੁਰੂ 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 ਵਾਹਿਗੁਰੂ।
ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ।
ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ।
ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਏ। ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਏ। ਹਰ ਸਤਿਗੁਰ ਮੇਲੋ ਦਇਆ ਕਰ, ਹਰ
ਸਤਿਗੁਰ ਮੇਲੋ ਦਇਆ ਕਰ।
ਸਤਿਗੁਰ ਦਇਆ ਕਰੇ, ਸਤਿਗੁਰ ਦਇਆ ਕਰੇ, ਦਇਆ ਕਰੇ ਸੁਖ ਦਾਤਾ, ਦਇਆ ਕਰੇ ਸੁਖ ਦਾਤਾ। ਹਮ ਲਾਵੈ ਆਪਣ ਪਾਲੀ, ਹਮ ਲਾਵੈ ਆਪਣ ਪਾਲੀ।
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 ਹਰ ਸਤਿਗੁਰ ਮੇਲੋ ਦਇਆ ਕਰ, ਹਰ
ਸਤਿਗੁਰ ਮੇਲੋ ਦਇਆ ਕਰ।
ਜਨ ਨਾਨਕ ਧੋਵੈ ਪਾਏ।
ਜਨ ਨਾਨਕ ਧੋਵੈ ਪਾਏ।
ਧੰਨ ਧੰਨ ਸਿਉ ਜਨਨੀ ਜਿਨ ਗੁਰੂ ਜਣਿਆ ਮਾਏ।
ਧੰਨ ਧੰਨ ਸਿਉ ਜਨਨੀ
ਜਿਨ ਗੁਰੂ ਜਣਿਆ ਮਾਏ।
ਧੰਨ ਧੰਨ ਸਿਉ ਜਨਨੀ ਗੁਰ
ਜਣਿਆ ਮਾਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਧੰਨ ਸਿਉ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਸਿਉ ਜਨਨੀ ਜਿਨ ਗੁਰੂ ਜਣਿਆ ਮਾਏ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਭਾਈ ਰਣਜੀਤ ਸਿੰਘ ਜੀ, ਹੁਣ ਕਥਾ ਹੋਵੇਗੀ ਭਾਈ। ਸੋ ਇਹ ਘਰ ਭਾਈ ਲਖਵਿੰਦਰ ਸਿੰਘ ਜੀ ਦਾ ਹੈ, ਜਿਹੜੇ ਆਪਣੇ ਡਰਾਈਵਰ ਦੇ ਤੌਰ ਤੇ ਕੰਮ ਕਰਦੇ ਰਹੇ ਨੇ ਬੱਸ ਦਾ, ਬਹੁਤ ਸਾਥ ਦਿੰਦੇ ਰਹੇ ਨੇ ਭਾਈ ਸਾਰੀ ਸੰਗਤ ਦਾ। ਇਹਨਾਂ ਵੱਲੋਂ ਅਤੇ ਇਹਨਾਂ ਦੇ ਪਰਿਵਾਰ ਵੱਲੋਂ ਭਾਈ ਸਾਰੀ ਸੰਗਤ ਨੂੰ ਜੀ ਆਇਆਂ ਆਖਿਆ ਜਾਂਦਾ। ਹੁਣ ਕਥਾ ਹੋਵੇਗੀ ਭਾਈ। ਸੋ ਗੁਰੂ ਘਰ ਦੇ ਕਥਾਵਾਚਕ ਕਥਾ ਕਰਨਗੇ। ਸੋ ਧਿਆਨ ਇੱਧਰ ਹੀ ਹੋਣਾ ਚਾਹੀਦਾ ਭਾਈ, ਕਿਉਂਕਿ ਕਥਾ ਜਿਹੜੀ ਇਹ ਦੁਬਾਰਾ ਰਿਪੀਟ ਨਹੀਂ ਕੀਤੀ ਜਾਂਦੀ। ਇੱਕ ਵਾਰ ਜਿਹੜੀ ਇੱਥੇ ਇਹਨਾਂ ਨੇ ਕਥਾ ਕਰ ਲਈ, ਕਿਸੇ ਵੀ ਪ੍ਰਭਾਤ ਫੇਰੀ 'ਚ ਦੁਬਾਰਾ ਰਿਪੀਟ ਨਹੀਂ ਹੁੰਦੀ। ਸੋ ਬੇਨਤੀ ਪ੍ਰਵਾਨ ਕਰਿਓ, ਧਿਆਨ ਸਾਰੀ ਸੰਗਤ ਦਾ ਕਥਾ ਵੱਲ ਹੀ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਰੂਪ ਸਰਬੱਤ ਸਾਧ ਸੰਗਤ, ਦਸਵੇਂ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਸਤਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਦੇ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦਿਆਂ ਜੋ ਪ੍ਰਭਾਤ ਫੇਰੀ ਸਮਾਗਮ ਚੱਲ ਰਹੇ ਹਨ, ਅੱਜ ਦੇ ਦੂਸਰੇ ਪੜਾਅ ਦੇ ਵਿੱਚ ਆਪ ਸਰਬੱਤ ਸੰਗਤ ਸ਼ਰਧਾ ਭਾਵ ਪਿਆਰ ਸਤਿਕਾਰ ਸਹਿਤ ਜੁੜ ਬੈਠੇ ਹੋ। ਗੁਰਬਾਣੀ ਦਾ ਕੀਰਤਨ ਆਪ ਜੀ ਨੇ ਬਹੁਤ ਹੀ ਪਿਆਰ ਸਹਿਤ ਸ਼ਰਵਣ ਕੀਤਾ ਹੈ। ਆਓ ਸੰਖੇਪ ਮਾਤਰ ਗੁਰੂ ਪਾਤਸ਼ਾਹ ਜੀ ਦੇ ਜੀਵਨ ਇਤਿਹਾਸ ਵਿੱਚੋਂ ਬਚਨ ਆਪਾਂ ਸਾਂਝੇ ਕਰਨ ਦਾ ਯਤਨ ਕਰੀਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾਤਾ ਜੀ, ਉਹਨਾਂ ਦੀ ਸ਼ਖਸੀਅਤ ਹਰ ਪੱਖ ਤੋਂ ਹੀ ਬੇਮਿਸਾਲ ਹੈ। ਔਰ ਗੁਰੂ ਪਾਤਸ਼ਾਹ ਜੀ ਨੇ ਜਿਨ੍ਹਾਂ ਗੁਰਸਿੱਖਾਂ ਤੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਉਹਨਾਂ ਦਾ ਜੀਵਨ ਵੀ ਬੇਮਿਸਾਲ ਔਰ ਮਹਾਨ ਹੋਇਆ। ਬਾਹਰੀ ਤੌਰ ਤੇ ਵੀ ਜੰਗਾਂ ਲੜਨ ਵਾਲੇ ਯੋਧੇ ਗੁਰੂ ਸਾਹਿਬ ਜੀ ਨੇ ਪੈਦਾ ਕੀਤੇ ਤੇ ਮਨ ਦੇ ਤਲ ਤੇ ਵੀ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਸੂਰਬੀਰਾਂ ਨੂੰ ਗੁਰੂ ਪਾਤਸ਼ਾਹ ਜੀ ਨੇ ਜਨਮ ਦਿੱਤਾ ਹੈ। ਸਤਿਗੁਰੂ ਕੇ ਪਿਆਰੇ ਸਿੱਖ ਕੇਵਲ ਰਣ ਭੂਮੀ ਦੇ ਵਿੱਚ ਤਲਵਾਰ ਤੇ ਤੀਰ ਚਲਾਉਣ ਵਾਲੇ ਯੋਧੇ ਹੀ ਨਹੀਂ ਸਨ। ਸੇਵਾ ਵਾਲਾ ਪੱਖ ਹੋਵੇ ਤੇ ਉੱਥੇ ਵੀ ਉਹਨਾਂ ਦਾ ਜੀਵਨ ਬਾਕਮਾਲ ਹੈ। ਕਿਰਦਾਰ ਦੀ ਗੱਲ ਕਰੀਏ ਤੇ ਉਹਨਾਂ ਵਰਗਾ ਜੀਵਨ ਕਿਰਦਾਰ ਕਿਸੇ ਦਾ ਨਹੀਂ। ਵਿਚਾਰਾਂ ਦੀ ਗੱਲ ਕਰੀਏ ਤੇ ਉਹਨਾਂ ਵਰਗੇ ਮਹਾਨ ਵਿਚਾਰ ਕਿਸੇ ਦੇ ਨਹੀਂ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਇਉਂ ਕਹਿ ਲਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਵਰਗ ਵਸਾਇਆ ਹੋਇਆ। ਲੋਕੀ ਉੱਪਰ ਆਕਾਸ਼ ਵਿੱਚ ਕਿਸੇ ਸਵਰਗ ਦੀ ਭਾਲ ਵਿੱਚ ਨੇ, ਪਰ ਮਹਾਰਾਜ ਜੀ ਨੇ ਇੱਥੇ ਧਰਤੀ ਦੇ ਉੱਪਰ ਹੀ ਸਾਰੀ ਖੇਡ ਵਰਤਾਈ, ਇੱਥੇ ਹੀ ਸਵਰਗ ਵਰਤ ਰਿਹਾ।
ਇਸ ਕਰਕੇ ਹਰ ਇੱਕ ਦੇ ਮਨ ਦੀ ਇਹੀ ਚਾਹਤ ਹੁੰਦੀ ਸੀ, ਕਾਸ਼ ਕਿਤੇ ਮੌਕਾ ਮਿਲੇ, ਮਹਾਰਾਜ ਜੀ ਦੇ ਦਰਸ਼ਨ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਈਏ। ਕੱਲਾ ਨਾਮ ਹੀ ਅਨੰਦਪੁਰ ਨਹੀਂ, ਬਲਕਿ ਉੱਥੇ ਪਹੁੰਚਣ ਵਾਲੇ ਹਰ ਜੀਵ ਨੂੰ ਆਨੰਦ ਹੀ ਮਿਲ ਰਿਹਾ। ਇਤਿਹਾਸ ਕਹਿੰਦਾ ਹੈ, ਅਤੀ ਸਤਿਕਾਰਯੋਗ ਭਾਈ ਨੰਦ ਲਾਲ ਜੀ, ਜੋ ਮਹਾਰਾਜ ਜੀ ਦੇ 52 ਮੁੱਖ ਕਵੀਆਂ ਦੇ ਵਿੱਚ ਸ਼ਾਮਲ ਨੇ, ਕਦੇ ਇਹ ਬਾਦਸ਼ਾਹ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਦੇ ਦੀਵਾਨ ਹੋਇਆ ਕਰਦੇ ਸਨ। ਬੜੇ ਮਹਾਨ ਵਿਦਵਾਨ ਸਨ, ਅਰਬੀ ਫਾਰਸੀ ਭਾਸ਼ਾਵਾਂ ਵਿੱਚ ਉਹਨਾਂ ਨੂੰ ਮੁਹਾਰਤ ਹਾਸਲ ਹੈ। ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਵੀ ਬੜੇ ਵੱਡੇ ਵਿਦਵਾਨ ਸਨ। ਬਹਾਦਰ ਸ਼ਾਹ ਦੇ ਕੋਲ ਰਹਿੰਦਿਆਂ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਇੱਕ ਦਿਨ ਔਰੰਗਜ਼ੇਬ ਦੇ ਦਰਬਾਰ ਵਿੱਚ ਕੁਰਾਨ ਸ਼ਰੀਫ ਦੀ ਕਿਸੇ ਆਇਤ ਦੇ ਅਰਥਾਂ ਦੀ ਗੱਲ ਤੁਰੀ। ਔਰੰਗਜ਼ੇਬ ਹੈ ਤਾਂ ਜ਼ੁਲਮ ਢਾਉਣ ਵਾਲਾ ਤੇ ਅਨਿਆਂਕਾਰੀ ਰਾਜਾ, ਪਰ ਦਿਖਾਵਾ ਧਰਮੀ ਹੋਣ ਦਾ ਵੀ ਅਕਸਰ ਕਰਿਆ ਕਰਦਾ ਸੀ। ਲੋਕਾਂ ਨੂੰ ਇਉਂ ਪ੍ਰਤੀਤ ਹੋਵੇ ਕਿ ਮੇਰੇ ਵਰਗਾ ਧਾਰਮਿਕ ਬੰਦਾ ਕੋਈ ਨਹੀਂ, ਇਸ ਕਰਕੇ ਉਹ ਕੁਰਾਨ ਦੀਆਂ ਗੱਲਾਂ ਵੀ ਕਰਦਾ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਸ਼ਬਦ ਨੇ, ਇਸੇ ਤਰ੍ਹਾਂ ਕੁਰਾਨ ਦੀਆਂ ਆਇਤਾਂ ਨੇ। ਕੁਰਾਨ ਅਰਬੀ ਭਾਸ਼ਾ ਦੇ ਵਿੱਚ ਹੈ। ਉੱਥੇ ਬੈਠੇ ਜਿੰਨੇ ਕਾਜ਼ੀ ਸਨ, ਮੁੱਲਾ ਲੋਕ ਸਨ, ਉਹਨਾਂ ਨੇ ਕੁਰਾਨ ਦੀ ਉਸ ਆਇਤ ਦੇ ਅਰਥ ਕਰਕੇ ਸੁਣਾਏ, ਪਰ ਔਰੰਗਜ਼ੇਬ ਕਹਿੰਦਾ ਕਿ ਮੈਨੂੰ ਤੁਹਾਡੇ ਕੀਤੇ ਹੋਏ ਅਰਥ ਜਿਹੜੇ ਨੇ ਉਹ ਭਾਏ ਨਹੀਂ, ਮਨ ਨੂੰ ਸੰਤੁਸ਼ਟੀ ਨਹੀਂ ਮਿਲੀ। ਤਾਂ ਉੱਥੇ ਬੈਠੇ ਸਨ ਭਾਈ ਨੰਦ ਲਾਲ ਜੀ, ਜਿਹੜੇ ਅਜੇ ਮਹਾਰਾਜ ਜੀ ਦੀ ਸ਼ਰਨ ਵਿੱਚ ਨਹੀਂ ਆਏ, ਅਜੇ ਉਹ ਬਾਦਸ਼ਾਹ ਦੇ ਦਰਬਾਰ ਵਿੱਚ ਹੀ ਨੇ। ਉਹਨਾਂ ਨੇ ਕਿਹਾ, ਜੇ ਬਾਦਸ਼ਾਹ ਦਾ ਹੁਕਮ ਹੋਵੇ ਤੇ ਮੈਂ ਇਹਦੇ ਅਰਥ ਕਰਨ ਦੀ ਕੋਸ਼ਿਸ਼ ਕਰ ਸਕਦਾ। ਬਾਦਸ਼ਾਹ ਨੇ ਇਜਾਜ਼ਤ ਦਿੱਤੀ, ਭਾਈ ਨੰਦ ਲਾਲ ਜੀ ਨੇ ਕੁਰਾਨ ਦੇ ਅਰਥ ਕਰਕੇ ਸੁਣਾਏ। ਔਰੰਗਜ਼ੇਬ ਬੜਾ ਪ੍ਰਭਾਵਿਤ ਹੋਇਆ। ਆਪਣੇ ਪੁੱਤਰ ਬਹਾਦਰ ਸ਼ਾਹ ਨੂੰ ਕਹਿੰਦਾ ਵੀ ਇਹ ਬੰਦਾ ਹੈ ਕਾਫਰ। ਕਾਫਰ ਦਾ ਮਤਲਬ ਹੈ ਜਿਹੜਾ ਅਜੇ ਮੁਸਲਮਾਨ ਨਹੀਂ ਬਣਿਆ। ਇਹ ਕਾਫਰ ਹੈ ਤੇ ਕਾਫਰਾਂ ਦੇ ਵਿੱਚ ਏਡਾ ਵੱਡਾ ਵਿਦਵਾਨ ਹੋਵੇ, ਇਹ ਗੱਲ ਤਾਂ ਚੰਗੀ ਨਹੀਂ। ਇਹ ਬੜਾ ਵਿਦਵਾਨ ਬੰਦਾ ਹੈ, ਇਹ ਕਾਜ਼ੀਆਂ ਤੇ ਮੁੱਲਾ ਲੋਕਾਂ ਨਾਲੋਂ ਵੀ ਜ਼ਿਆਦਾ ਵਧੀਆ ਕੁਰਾਨ ਦੇ ਅਰਥ ਕਰ ਸਕਦਾ ਹੈ। ਇਹਨੂੰ ਇਸਲਾਮ ਧਰਮ ਦੇ ਵਿੱਚ ਲਿਆਂਦਾ ਜਾਏ, ਜੇ ਇਸਲਾਮ ਕਬੂਲ ਕਰਦਾ ਹੈ ਠੀਕ ਹੈ, ਨਹੀਂ ਤੇ ਮਾਰ ਦਿਓ, ਕਤਲ ਕਰ ਦਿੱਤਾ ਜਾਏ।
ਬਹਾਦਰ ਸ਼ਾਹ ਆਪਣੇ ਪਿਓ ਨਾਲੋਂ ਵੱਧ ਸਿਆਣਾ ਤੇ ਸੂਝਵਾਨ ਸੀ। ਉਹਨੇ ਭਾਈ ਨੰਦ ਲਾਲ ਜੀ ਨੂੰ ਇੱਕ ਪਾਸੇ ਕਰਕੇ ਸਾਰੀ ਗੱਲ ਦੱਸੀ ਕਿ ਮੇਰੇ ਪਿਤਾ ਦੀ ਨਿਗਾਹ ਤੁਹਾਡੇ ਤੇ ਹੈ, ਮੈਂ ਨਹੀਂ ਚਾਹੁੰਦਾ ਵੀ ਤੁਹਾਡੇ ਤੇ ਕੋਈ ਆਂਚ ਆਏ, ਤੁਸੀਂ ਛੱਡ ਕੇ ਚਲੇ ਜਾਓ ਜਿੱਥੇ ਵੀ ਜਾ ਸਕਦੇ। ਭਾਈ ਨੰਦ ਲਾਲ ਜੀ ਸੁਣਦੇ ਤੇ ਹੈਰਾਨ ਹੁੰਦੇ ਨੇ ਵੀ ਜਾਵਾਂ ਕਿਹੜੀ ਜਗ੍ਹਾ ਤੇ। ਔਰੰਗਜ਼ੇਬ ਦੀ ਹਕੂਮਤ, ਬਾਦਸ਼ਾਹਤ ਬੜੇ ਦੂਰ ਦੂਰ ਤੱਕ ਹੈ, ਜਿੱਥੇ ਵੀ ਜਾਵਾਂਗਾ ਲੱਭ ਲੈਣਾ। ਬਹਾਦਰ ਸ਼ਾਹ ਨੂੰ ਪੁੱਛਦੇ ਭਾਈ ਨੰਦ ਲਾਲ ਜੀ ਵੀ ਤੁਸੀਂ ਦੱਸ ਦਿਓ ਵੀ ਕਿਹੜੀ ਜਗ੍ਹਾ ਤੇ ਜਾਵਾਂ। ਕਹਿੰਦੇ ਅਨੰਦਪੁਰ ਸਾਹਿਬ ਚਲੇ ਜਾਓ। ਇੱਕ ਹੀ ਜਗ੍ਹਾ ਹੈ, ਇੱਕ ਹੀ ਸਥਾਨ ਹੈ ਜਿੱਥੇ ਮੇਰੇ ਪਿਓ ਦਾ ਹੁਕਮ ਨਹੀਂ ਚੱਲਦਾ। ਬਾਕੀ ਥਾਵਾਂ ਤੇ ਚੱਲ ਸਕਦੇ ਜਿੱਥੇ ਤੁਸੀਂ ਜਾਓ, ਪਰ ਉਹੀ ਇੱਕ ਸਥਾਨ ਹੈ ਜਿੱਥੇ ਮੇਰਾ ਪਿਓ ਜਿੰਨਾ ਮਰਜ਼ੀ ਚਾਹਵੇ ਇਹਦਾ ਹੁਕਮ ਨਹੀਂ ਚੱਲਣਾ ਉੱਥੇ। ਤੁਸੀਂ ਅਨੰਦਪੁਰ ਸਾਹਿਬ ਚਲੇ ਜਾਓ। ਭਾਈ ਨੰਦ ਲਾਲ ਜੀ ਫਿਰ ਸ਼੍ਰੀ ਅਨੰਦਪੁਰ ਸਾਹਿਬ ਨਗਰ ਦੇ ਵਿੱਚ ਆਏ। ਰਾਹ ਦੇ ਵਿੱਚ ਆਉਂਦੇ ਆਉਂਦਿਆਂ ਜਿੰਨੀਆਂ ਕੁ ਸਿਫਤਾਂ ਸੁਣੀਆਂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਉਹ ਰਾਹ ਦੇ ਵਿੱਚ ਕਵਿਤਾ ਦੇ ਰੂਪ ਦੇ ਵਿੱਚ ਲਿਖ ਕੇ ਲੈ ਕੇ ਆਏ। ਫਾਰਸੀ ਵਿੱਚ ਬੜੀਆਂ ਰਚਨਾਵਾਂ ਨੇ ਉਹਨਾਂ ਦੀਆਂ। ਜਿਹੜੀ ਰਚਨਾ ਆਪਾਂ ਉਹਨਾਂ ਦੀ ਪੜ੍ਹਦੇ ਹਾਂ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਭਾਈ ਨੰਦ ਲਾਲ ਜੀ ਨੇ ਲਿਖੀ ਫਾਰਸੀ ਭਾਸ਼ਾ ਵਿੱਚ। ਉਹਨਾਂ ਨੇ ਗਜ਼ਲਾਂ ਬੜੇ ਕਮਾਲ ਦੀਆਂ ਲਿਖੀਆਂ। ਇੱਕ ਦਿਹਾੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕੇਸੀ ਇਸ਼ਨਾਨ ਕਰਕੇ ਤੇ ਕੇਸ ਹਰੇ ਕਰ ਰਹੇ ਸੀ। ਖਾਲਸੇ ਬੋਲਿਆਂ ਦੇ ਵਿੱਚ ਵਾਲ ਸੁਕਾਉਣਾ ਜਾਂ ਕੇਸ ਸੁਕਾਉਣਾ ਸ਼ਬਦ ਨਹੀਂ ਵਰਤਿਆ ਜਾਂਦਾ, ਕੇਸ ਹਰੇ ਕਰਨਾ ਸ਼ਬਦ ਵਰਤਿਆ ਜਾਂਦਾ। ਮਹਾਰਾਜ ਜੀ ਧੁੱਪ 'ਚ ਬੈਠੇ ਸਨ ਤੇ ਭਾਈ ਨੰਦ ਲਾਲ ਜੀ ਕੋਲ ਆ ਗਏ। ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਅਨੰਦਪੁਰ ਸਾਹਿਬ ਵਿੱਚ ਆਪ ਜੀ ਰਹਿ ਰਹੇ ਨੇ, ਮਹਾਰਾਜ ਜੀ ਦੇ ਮੁਰੀਦ ਸੇਵਕ ਬਣ ਚੁੱਕੇ ਨੇ। ਉਹਨਾਂ ਹਜ਼ੂਰ ਦੇ ਕੇਸਾਂ ਨੂੰ ਵੇਖਿਆ ਤੇ ਕੇਸਾਂ ਵੱਲ ਵੇਖ ਕੇ ਉਹਨਾਂ ਨੇ ਗਜ਼ਲ ਦਾ ਇੱਕ ਸ਼ੇਰ ਉਚਾਰਨ ਕੀਤਾ। ਦੀਨ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰ ਵਾ, ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰ ਵਾ। ਯਕ ਦਾ ਮਤਲਬ ਹੈ ਇੱਕ ਤੇ ਮੂਏ ਦਾ ਅਰਥ ਹੈ ਕੇਸ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੈਂ ਤੁਹਾਡੇ ਕੇਸਾਂ ਦੀ ਇੱਕ ਤਾਰ ਤੋਂ, ਭਾਵ ਇੱਕ ਕੇਸ ਤੋਂ ਵੀ ਸਦਕੇ ਜਾਨਾ ਤੇ ਆਪਣੇ ਦੋਵੇਂ ਜਹਾਨ ਲੋਕ ਤੇ ਪਰਲੋਕ ਤੁਹਾਡੇ ਇੱਕ ਕੇਸ ਤੋਂ ਕੁਰਬਾਨ ਕਰਦਾ। ਇੰਨੀ ਭਾਵਨਾ ਉਹਨਾਂ ਦੇ ਮਨ ਦੇ ਵਿੱਚ। ਭਾਈ ਨੰਦ ਲਾਲ ਜੀ ਨੇ ਇੱਕ ਦਿਹਾੜੇ ਫਿਰ ਅਰਦਾਸ ਕੀਤੀ ਸੀ ਮਹਾਰਾਜ ਦੇ ਚਰਨਾਂ 'ਚ। ਘਟਨਾਵਾਂ ਕਈ ਵਾਪਰੀਆਂ, ਪਰ ਆਪਾਂ ਕਿਉਂਕਿ ਸੰਖੇਪ 'ਚ ਗੱਲ ਕਰ ਰਹੇ ਹਾਂ, ਸਿਰਫ 1-2 ਮਿੰਟਾਂ 'ਚ ਆਪਾਂ ਗੱਲ ਨੇੜੇ ਲਵਾਂਗੇ। ਭਾਈ ਨੰਦ ਲਾਲ ਜੀ ਦੀ ਬੜੀ ਭਾਵਨਾ ਮਹਾਰਾਜ ਜੀ ਤੇ ਬਣੀ। ਕਿੱਥੇ ਬਾਦਸ਼ਾਹ ਔਰੰਗਜ਼ੇਬ ਦੇ ਪੁੱਤਰ ਦੇ ਦੀਵਾਨ, ਕਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰ ਦੇ ਕਵੀ ਮਾਨਵਤਾ ਦੇ ਭਲੇ ਵਾਸਤੇ ਲਿਖਦੇ, ਗੁਰੂ ਦੀ ਵਡਿਆਈ ਵਾਸਤੇ ਲਿਖਦੇ।
ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਨਾਲ ਉਹਨਾਂ ਦੀ ਗੱਲਬਾਤ ਹੋ ਰਹੀ ਹੈ ਤੇ ਸਤਿਗੁਰੂ ਉਹਨਾਂ ਦੇ ਬਚਨਾਂ ਤੇ ਬੜੇ ਖੁਸ਼ ਹੋਏ, ਸਿੱਖ ਦੀ ਸੇਵਾ ਵੇਖ, ਭਾਵਨਾ ਵੇਖ ਕੇ। ਤੇ ਮਹਾਰਾਜ ਕਹਿੰਦੇ, ਭਾਈ ਨੰਦ ਲਾਲ ਜੀ, ਤੁਹਾਡੇ ਮਨ ਦੀ ਕੋਈ ਇੱਛਾ ਹੋਵੇ ਤੇ ਸਾਡੇ ਕੋਲੋਂ ਮੰਗੋ, ਤੁਹਾਡੀ ਇੱਛਾ ਪੂਰੀ ਕਰਾਂਗੇ। ਉਹਨਾਂ ਬੇਨਤੀ ਕੀਤੀ, ਮਹਾਰਾਜ ਜਿਹੜਾ ਤੁਹਾਡੇ ਦਰ ਤੇ ਆ ਜਾਏ ਤੇ ਉਹਨੂੰ ਤਾਂ ਵੈਸੇ ਸੰਤੁਸ਼ਟੀ ਮਿਲ ਜਾਂਦੀ। ਮਹਾਰਾਜ ਜੀ ਮੈਨੂੰ ਕੁਝ ਨਹੀਂ ਚਾਹੀਦਾ, ਬਸ ਤੁਹਾਡੇ ਦਰ ਦੀ ਸੇਵਾ ਮਿਲ ਗਈ, ਸਭ ਕੁਝ ਮਿਲ ਗਿਆ। ਦਾਤਾ ਜੀ ਕਹਿੰਦੇ, ਨਹੀਂ, ਕੁਝ ਨਾ ਕੁਝ ਮੰਗੋ। ਜਦੋਂ ਸੱਚੇ ਪਾਤਸ਼ਾਹ ਜੀ ਨੇ ਦੋ ਵਾਰ ਤੋਂ ਬਾਅਦ ਤੀਸਰੀ ਵਾਰ ਮੰਗਣ ਵਾਸਤੇ ਕਿਹਾ ਤੇ ਫਿਰ ਇੱਕ ਬੇਨਤੀ ਕੀਤੀ ਉਹਨਾਂ ਨੇ, ਜਿਹੜੀ ਅੱਜ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ। ਅਸੀਂ ਜਿੰਨੇ ਮਹਾਰਾਜ ਜੀ ਦਾ ਗੁਰਪੁਰਬ ਮਨਾ ਰਹੇ ਹਾਂ, ਉਹਨਾਂ ਨੂੰ ਚੇਤੇ ਕਰ ਰਹੇ, ਕਾਸ਼ ਉਹ ਭਾਵਨਾ ਵਿਸ਼ਵਾਸ ਸਾਡਾ ਬਣੇ। ਉਹਨਾਂ ਬੇਨਤੀ ਕੀਤੀ, ਕਹਿੰਦੇ ਮਹਾਰਾਜ ਬਸ ਇੱਕ ਦਾਤ ਦੇ ਦਿਓ, ਮਰਨਾ ਸਭ ਨੇ, ਇੱਕ ਦਿਨ ਮੈਂ ਵੀ ਦੁਨੀਆ ਤੋਂ ਜਾਣਾ। ਜਿੱਦਣ ਮੈਂ ਸੰਸਾਰ ਤੋਂ ਜਾਵਾਂ ਤੇ ਮੜੀਆਂ ਦੇ ਵਿੱਚ ਮੇਰੇ ਤਨ ਨੂੰ ਜਿਸ ਦਿਹਾੜੇ ਦਾ ਸੰਸਕਾਰ ਕੀਤਾ ਜਾਏ, ਉਸ ਦਿਹਾੜੇ ਨਾਲ ਤੁਸੀਂ ਐਸੀ ਖੇਡ ਵਰਤਾ ਦਿਓ, ਹੁਕਮ ਕਰ ਦਿਓ, ਹਵਾ ਨਹੀਂ ਚੱਲਣੀ ਚਾਹੀਦੀ, ਹਵਾ ਬਿਲਕੁਲ ਬੰਦ ਹੋਵੇ, ਇੱਕ ਵੀ ਹਵਾ ਦਾ ਬੁੱਲਾ ਨਾ ਆਵੇ। ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾ ਕੇ ਹੈਰਾਨ ਹੁੰਦਿਆਂ ਕਹਿਣ ਲੱਗੇ, ਨੰਦ ਲਾਲ ਜੀ, ਅਸੀਂ ਲੋਕਾਂ ਨੂੰ ਮੰਗਣ ਵਾਸਤੇ ਕਹਿੰਦੇ, ਕੋਈ ਕਹਿੰਦਾ ਮਹਾਰਾਜ ਮੇਰਾ ਕਾਰੋਬਾਰ ਸੋਹਣਾ ਚਲਾ ਦੇ, ਕੋਈ ਧੀਆਂ ਪੁੱਤਾਂ ਦੀ ਸੁੱਖ ਮੰਗਦਾ। ਆ ਤੁਸੀਂ ਕਿਹੜੀ ਮੰਗ ਰੱਖੀ ਵੀ ਜਿਸ ਦਿਹਾੜੇ ਮੈਂ ਦੁਨੀਆ ਤੋਂ ਜਾਵਾਂ, ਮੇਰਾ ਸੰਸਕਾਰ ਹੋਵੇ ਤੇ ਹਵਾ ਨਾ ਚੱਲੇ, ਹਵਾ ਦਾ ਬੁੱਲਾ ਨਾ ਆਵੇ, ਇਹ ਕਿਸ ਪ੍ਰਕਾਰ ਦੀ ਮੰਗ ਹੋਈ? ਉਹਨਾਂ ਫਿਰ ਆਪਣੀ ਗੱਲ ਨੂੰ ਸਪਸ਼ਟ ਕੀਤਾ, ਕਹਿੰਦੇ ਦਾਤਾ ਕਦੇ ਸਮਾਂ ਸੀ ਔਰੰਗਜ਼ੇਬ ਦੇ ਦਰ ਤੇ ਰੁਲਦਾ ਫਿਰਦਾ ਸੀ। ਠੀਕ ਹੈ, ਲੋਕ ਮੈਨੂੰ ਵਿਦਵਾਨ ਕਹਿੰਦੇ ਸਨ, ਵੱਡੀ ਪਦਵੀ ਤੇ ਸਾਂ, ਧਨ ਦੌਲਤ ਦੀ ਕਮੀ ਨਹੀਂ ਸੀ, ਪਰ ਮੈਨੂੰ ਪਤਾ ਮੈਂ ਰੁਲਦਾ ਫਿਰਦਾ ਸੀ। ਤੁਹਾਡੇ ਦਰ ਤੇ ਜਿਹੜਾ ਮਾਣ ਮਿਲਿਆ, ਸਨਮਾਨ ਮਿਲਿਆ, ਕਿਤੇ ਨਹੀਂ ਸੀ ਮਿਲਦਾ। ਹੁਣ ਮੈਂ ਤੁਹਾਡੇ ਦਰ ਦਾ ਕੂਕਰ, ਤੁਹਾਡੇ ਦਰ ਦਾ ਸੇਵਕ ਹੋ ਗਿਆ। ਮੈਂ ਜੇ ਝੋਲੀ ਅੱਡਦਾ ਤੇ ਤੁਹਾਡੇ ਸਾਹਮਣੇ ਅੱਡਦਾ, ਕਿਸੇ ਦੇ ਸਾਹਮਣੇ ਨਹੀਂ। ਕਿਤੇ ਇਹ ਨਾ ਹੋਵੇ ਜਿੱਦਣ ਮੈਂ ਜਾਵਾਂ, ਸੰਸਕਾਰ ਹੋਵੇ, ਮੇਰੇ ਤਨ ਦੀ ਸੁਆਹ ਬਣ ਜਾਏ ਤੇ ਬਣੀ ਹੋਈ ਰਾਖ ਕਿਤੇ ਹਵਾ ਦਾ ਕੋਈ ਬੁੱਲਾ ਆਵੇ ਤੇ ਮੇਰੇ ਸਰੀਰ ਦੀ ਸੁਆਹ ਉੱਡ ਕੇ ਕਿਸੇ ਬਗਾਨੇ ਦੇ ਦਰ ਤੇ ਚਲੇ ਜਾਏ ਤੇ ਲੋਕੀ ਕਹਿਣ ਉਹੀ ਨੰਦ ਲਾਲ ਹੈ ਜਿਹੜਾ ਵਡਿਆਈਆਂ ਕਰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਤੇ ਵੇਖੋ ਉਹਦੇ ਸਰੀਰ ਦੀ ਸੁਆਹ ਬਗਾਨੇ ਦਰਾਂ ਤੇ ਰੁਲਦੀ ਫਿਰਦੀ। ਮਹਾਰਾਜ ਇੰਜ ਨਹੀਂ ਹੋਣਾ ਚਾਹੀਦਾ। ਮੈਂ ਚਾਹੁੰਦਾ ਮਰਨ ਤੋਂ ਬਾਅਦ ਮੇਰੇ ਸਰੀਰ ਦੀ ਸੁਆਹ ਵੀ ਦੂਜੇ ਦੇ ਦਰ ਤੇ ਨਾ ਜਾਏ, ਜਿਉਂਦਿਆਂ ਜਾਣਾ ਤੇ ਬੜੇ ਦੂਰ ਦੀ ਗੱਲ।
ਇਹ ਭਾਈ ਨੰਦ ਲਾਲ ਦੀ ਅਰਦਾਸ ਬੇਨਤੀ ਵੇਖੋ ਤੇ ਆਪਣੇ ਅੰਦਰ ਝਾਤ ਮਾਰੀਏ, ਕਿਤੇ ਇਉਂ ਤੇ ਨਹੀਂ ਉਹ ਗੁਰੂ ਦਾ ਸਿੱਖ ਕਹਿੰਦੇ ਮਰੇ ਤੋਂ ਬਾਅਦ ਸਵਾਹ ਵੀ ਬਗਾਨੇ ਦਰ ਤੇ ਨਾ ਜਾਏ, ਕਿਤੇ ਸਿੱਖ ਜਿਉਂਦਾ ਜਾਗਦੇ ਦੂਜੇ ਦਰਾਂ ਤੇ ਭਟਕਦਾ ਫਿਰਦਾ ਹੋਵੇ। ਇਹ ਨਹੀਂ ਹੋਣਾ ਚਾਹੀਦਾ। ਭਾਈ ਨੰਦ ਲਾਲ ਵਰਗਾ ਭਰੋਸਾ ਤੇ ਵਿਸ਼ਵਾਸ ਬਣਾਈਏ, ਗੁਰੂ ਗੋਬਿੰਦ ਸਿੰਘ ਦਾਤਾ ਜੀ ਦੇ ਦਰ ਤੇ ਟਿਕ ਜਾਈਏ, ਸਤਿਗੁਰੂ ਦੀਆਂ ਬਖਸ਼ਿਸ਼ਾਂ, ਰਹਿਮਤਾਂ, ਉਹਨਾਂ ਦੀ ਕਿਰਪਾ ਦੇ ਪਾਤਰ ਹੋਵਾਂਗੇ। ਸੋ ਇਸ ਪੜਾਅ ਦੀ ਇੰਨੀ ਹੀ ਬੇਨਤੀ ਸੰਗਤ ਨੇ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਰਦਾਸ ਸ਼ਾਮਲ ਹੋਣਾ ਭਾਈ ਸਾਹਿਬ।